ਇੱਕ ਹਫਤਾ ਪਹਿਲਾਂ 26 ਜਨਵਰੀ ਦੇ ਹਵਾਲੇ ਨਾਲ 25 ਜਨਵਰੀ ਨੂੰ ਤਿੰਨ ਜਗ੍ਹਾ ਤੇ ਪੰਜਾਬ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਸੀ ਪ੍ਰੋਟੈਸਟ ਮਾਰਚਸ ਅਸੀਂ 25 ਜਨਵਰੀ ਨੂੰ ਤਿੰਨ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਮਾਰਚਸ ਆਯੋਜਿਤ ਕੀਤੇ ਸੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ 1 ਮਾਰਚ ਗੁਰਦਾਸਪੁਰ ਆਉਣਾ ਚਾਹੀਦਾ ਜਿਹੜਾ ਕਿ ਮਾਝੇ ਦੀ ਰੀਜਨ ਦਾ ਦੁਆਬੇ ਦਾ ਜਲੰਧਰ ਹੋਣਾ ਸੀ ਤੇ ਮਾਲਵੇ ਦਾ ਮਾਨਸਾ ਵਿਖੇ ਆਉਣਾ ਸੀ ਦੋਨਾਂ ਪਾਰਟੀਆਂ ਵੱਲੋਂ ਕੱਲ੍ਹ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਇਹ ਸੰਪਰਕ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜਾ ਗੁਰਦਾਸਪੁਰ ਬਹੁਤ ਸੈਂਸਿਟਿਵ ਏਰੀਆ ਹੈ ਤੇ ਉੱਥੇ ਤੁਹਾਨੂੰ ਮਾਰਚ ਕਰਨ ਦੀ ਅਸੀਂ ਪਰਮਿਸ਼ਨ ਨਹੀਂ ਦਿੰਦੇ ਇਜਾਜ਼ਤ ਨਹੀਂ ਦਿੰਦੇ ਸਾਡਾ ਇਹ ਉਹਨਾਂ ਨੂੰ ਜਵਾਬ ਸੀ ਕਿ ਇੱਕ ਹਫ਼ਤਾ ਹੋ ਗਿਆ ਆਲਰੇਡੀ ਅਸੀਂ ਪ੍ਰੋਗਰਾਮ ਉਹ ਲਿਖ ਚੁੱਕੇ ਆ ਅਸੀਂ ਨਾ ਤਾਂ ਉਹਨੂੰ ਪੋਸਟਪੋਨ ਕਰ ਸਕਦੇ ਆ ਕਿਉਂਕਿ ਪ੍ਰੋਗਰਾਮ ਹੀ ਛਪੀਤ ਜਨਵਰੀ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਸੀ 26 ਜਨਵਰੀ ਨੂੰ ਜਿਹੜਾ ਕਨਸਟੀਟਿਊਸ਼ਨ ਬਣਿਆ ਸੀ ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਡਿਸਕ੍ਰਿਮੀਨੇਸ਼ਨਸ ਨੇ ਜਿਹੜੀਆਂ ਡਿਨਾਈਲਸ ਨੇ ਜਿਹੜੇ ਹੱਕ ਖੋਏ ਗਏ ਨੇ ਉਹਨਾਂ ਦੇ ਅਗੇਂਸਟ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਸੋ ਅਸੀਂ ਪ੍ਰੋਗਰਾਮ ਪੋਸਟਪੋਨ ਵੀ ਨਹੀਂ ਕਰ ਸਕਦੇ ਆਲਰੇਡੀ ਜਲੰਧਰ ਤੇ ਮਾਨਸਾ ਦੇ ਵਿੱਚ ਆਨ ਹੈ ਪ੍ਰੋਗਰਾਮ ਤੇ ਅਸੀਂ ਗੁਰਦਾਸਪੁਰ ਵੀ ਪ੍ਰੋਗਰਾਮ ਕਰਾਂਗੇ ਉਹਨਾਂ ਦਾ ਅਸੀਂ ਕਿ ਗੁਰਦਾਸਪੁਰ ਸੈਂਸਿਟਿਵ ਏਰੀਆ ਹੈ ਔਰ ਅਸੀਂ ਇੱਥੇ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ ਇਹ ਗੱਲ ਗੱਲ ਸ਼ਾਮੀ ਕਹੇਗੀ ਔਰ ਸਾਡਾ ਜਵਾਬ ਸੀਗਾ ਕਿ ਇੱਕ ਹਫਤੇ ਤੋਂ ਪ੍ਰੋਗਰਾਮ ਅਲਾਨਿਆ ਗਿਆ ਤੁਸੀਂ ਇਹ ਗੱਲ ਸਾਡੇ ਤੱਕ ਪਹਿਲਾਂ ਨਹੀਂ ਪਹੁੰਚ ਕੀਤੀ ਲਾਸਟ ਮਿੰਟ ਤੁਹਾਡੀ ਜਿਹੜੀ ਇਹ ਜੋ ਵੀ ਤੁਹਾਡੀ ਜਸਟੀਫਿਕੇਸ਼ਨ ਹੈ ਪ੍ਰੋਗਰਾਮ ਨਾ ਕਰਨ ਦੀ ਉਹ ਅਸੀਂ ਉਸ ਨੂੰ ਰਿਜੈਕਟ ਕਰਦੇ ਹਾਂ ਰੱਦ ਕਰਦੇ ਹਾਂ ਤੇ ਸਾਡਾ ਪ੍ਰੋਗਰਾਮ ਆਨ ਹੈ ਅਸੀਂ ਸਿਰੇ ਪ੍ਰੋਗਰਾਮ ਕਰਾਂਗੇ ਜੀ ਜੀ ਸਿਵਲ ਲਾਈਨ ਦੀ ਪੁਲਿਸ ਤੁਹਾਡੇ ਕਰੇ ਉਹਨੇ ਕੀ ਕਿਹਾ ਤੁਹਾਨੂੰ ਮੈਂ ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਸਾਰੇ ਮੈਂਬਰ ਜਿਹੜੇ ਨੇ ਖਾਸ ਤੌਰ ਤੇ ਗੁਰਦਾਸਪੁਰ ਨਾਲ ਜਿਹੜੇ ਸਬੰਧਨ ਨੇ ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਮੇਰੇ ਘਰ ਦੇ ਬਾਹਰ ਵੀ ਮੇਰੇ ਹੋਰ ਸਾਥੀਆਂ ਦੇ ਬਾਹਰ ਘਰਾਂ ਦੇ ਬਾਹਰ ਵੀ ਪੁਲਿਸ ਸਵੇਰ ਦੀ ਖੜੀ ਹੈ। ਹੁਣ ਜਦੋਂ ਅਸੀਂ ਪ੍ਰੋਗਰਾਮ ਗੁਰਦਾਸਪੁਰ ਜਾਣ ਲਈ ਬਾਹਰ ਨਿਕਲੇ ਆ ਤਾਂ ਇੱਕ ਕਨਵੇ ਕੀਤਾ ਗਿਆ ਕਿ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ। ਮੇਰਾ ਇੱਕੋ ਇੱਕ ਸਵਾਲ ਹੈ ਕਿ ਜੇ ਬਾਕੀ ਪੰਜਾਬ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਸਕਦੇ ਨੇ ਔਰ ਜਿਹੜਾ ਪਿਛਲੇ ਅਸੀਂ 20 ਸਾਲ ਤੋਂ ਕਰਦੇ ਪਏ ਆ ਤੇ ਵਾਈ ਨਾ ਗੁਰਦਾਸਪੁਰ ਗੁਰਦਾਸਪੁਰ ਦੇ ਵਿੱਚ ਐਸਾ ਕੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਪ੍ਰੋਗਰਾਮ ਜਿਹੜਾ ਸਾਡਾ ਡੈਮੋਕਰੈtic ਰਾਈਟ ਹੈ ਉਹ ਅਸੀਂ ਇਸਤੇਮਾਲ ਨਹੀਂ ਕਰ ਸਕਦੇ ਦੇਖੋ ਸਾਡਾ ਸਾਡਾ ਜਿਹੜਾ ਪ੍ਰੋਗਰਾਮ ਹੈ ਉਹੀ ਉਹ ਉਹਦਾ ਜਿਹੜਾ ਉਹਦਾ ਜਿਹੜਾ ਰੂਟ ਹੈ ਉਹਦਾ ਜਿਹੜੀ ਬੁਨਿਆਦ ਹੈ ਉਹ ਇਹ ਹੈ ਕਿ ਇਸ ਦੇਸ਼ ਦੇ ਵਿੱਚ ਪੂਰਾ ਇੰਡੀਆ 26 ਜਨਵਰੀ ਮਨਾਉਂਦਾ ਹੈ ਬਟ ਪੰਜਾਬ ਦੇ ਲੋਕਾਂ ਨੂੰ ਤੇ ਸਿੱਖਾਂ ਨੂੰ ਉਹਨਾਂ ਦੇ ਡੈਮੋਕ੍ਰੈਟਿਕ ਰਾਈਟ ਹੀ ਨਹੀਂ ਦਿੱਤੇ ਜਾ ਰਹੇ ਡਿਨਾਈ ਕੀਤਾ ਜਾ ਰਿਹਾ ਵੀ ਹੈਵ ਬੀਨ ਡਿਪ੍ਰਾਈਵਡ ਬਾਈ आवर ਡੈਮੋਕ੍ਰੈਟਿਕ ਰਾਈਟਸ ਸਾਡੇ ਹੱਕ ਖੋਏ ਜਾ ਰਹੇ ਨੇ ਤੇ ਫਿਰ ਅਸੀਂ 26 ਜਨਵਰੀ ਕਾਦੀ ਬਣਾਣੀ ਕਾਦੇ ਜਸ਼ਨ ਪੁਲਿਸ ਨੇ ਰੋਕਣ ਦਾ ਕਾਰਨ ਕੀ ਦੱਸਿਆ ਪੁਲਿਸ ਕੋਲ ਕੋਈ ਕਾਰਨ ਨਹੀਂ ਹੈ ਨਾ ਕੱਲ ਸ਼ਾਮ ਨੂੰ ਜਿਹੜੇ ਆਫੀਸਰ ਸੀਨੀਅਰ ਆਫੀਸਰਸ ਨੇ ਗੱਲ ਕੀਤੀ ਜਿਹੜੀ ਅੱਜ ਸਵੇਰੇ ਸੀਨੀਅਰ ਆਫੀਸਰਸ ਨੇ ਗੱਲ ਕੀਤੀ ਸਿਰਫ ਇੱਕ ਹੀ ਇਹਨਾਂ ਕੋਲ ਇੱਕ ਹੀ ਲਾਈਨ ਹੈ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ ਸਾਨੂੰ ਨਹੀਂ ਸਮਝ ਕਿ ਗੁਰਦਾਸਪੁਰ ਦੇ ਵਿੱਚ ਐਸਾ ਕੀ ਪਿਆ ਹੋਇਆ ਕਿ ਅਸੀਂ ਗੁਰਦਾਸਪੁਰ ਕਿਉਂ ਨਹੀਂ ਜਾ ਸਕਦੇ ਮੇਰੀ ਇੱਕੋ ਸਵਾਲ ਸੀ ਕੀ ਗੁਰਦਾਸਪੁਰ ਪਾਕਿਸਤਾਨ ਦੇ ਵਿੱਚ ਹੈ ਜਿਹੜਾ ਅਸੀਂ ਨਹੀਂ ਜਾ ਸਕਦੇ ਪੁਲਿਸ ਕਾਰਨ ਕੋਈ ਨਹੀਂ ਦੱਸ ਕਾਰਨ ਕੋਈ ਵੀ ਨਹੀਂ ਦੱਸ ਰਹੀ ਬਸ ਤੁਹਾਨੂੰ ਗੁਰਦਾਸਪੁਰ ਨਹੀਂ ਪੁਲਿਸ ਤੁਹਾਨੂੰ ਕਿਤੇ ਵੀ ਜਾਣ ਬਾਹਰ ਜਾਣ ਨੂੰ ਹਾਂਜੀ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ ਤੇ ਮੇਰਾ ਉਹਨਾਂ ਨੂੰ ਇੱਕੋ ਜਵਾਬ ਹੈ ਕਿ ਅਸੀਂ ਗੁਰਦਾਸਪੁਰ ਜਾਣਾ ਹੈ ਅਸੀਂ ਜਾਵਾਂਗੇ ਜੇ ਤੁਸੀਂ ਸਾਨੂੰ ਰੋਕਣਾ ਹੈ ਤੇ ਫਿਰ ਤੁਸੀਂ ਸਾਨੂੰ ਡਿਟੇਨ ਕਰੋ ਨੀ ਨਜ਼ਰਬੰਦ ਨੀ ਕੋਈ ਨਹੀਂ ਕੀਤਾ ਗਿਆ ਅਸੀਂ ਇਹਨਾਂ ਦੇ ਕੋਲ ਆਏ ਆ ਜੀ ਕੋਈ ਇਹਨਾਂ ਦੀ ਮੀਟਿੰਗ ਸੀਗੀ ਉਹ ਸਬੰਧੀ ਇਹਨਾਂ ਨਾਲ ਹੀ ਗੱਲਬਾਤ ਕਰਨ ਆਏ ਆ ਜੀ ਬਿਲਕੁਲ ਜੀ ਗੁਰਦਾਸਪੁਰ ਇਹਨਾਂ ਦੀ ਕੋਈ ਮੀਟਿੰਗ ਸੀ ਉਹ ਸਬੰਧੀ ਕਿਤੇ ਜਾਣਵੰਨੀ ਦਿੱਤਾ ਜਾ ਰਿਹਾ ਜੀ ਤੁਸੀਂ ਕਹਿ ਰਹੇ ਹੋ ਕਿ ਜਾਰ ਉਹਨਾਂ ਨੂੰ ਕਿ ਤੁਸੀਂ ਜਾਣਾ ਨਹੀਂ ਘਰੋਂ ਬਾਹਰ ਨਿਕਲ ਨਹੀਂ ਉਹ ਸਾਡੀ ਗੱਲਬਾਤ ਇਹਨਾਂ ਨਾਲ ਚੱਲ ਰਹੀ ਹੈ ਉਹਨਾਂ ਨੂੰ ਅਸੀਂ ਦੱਸ ਦਿਆਂ ਵੀ ਜਿਹੜੀ ਵੀ ਉਹੀ ਉਹੀ ਗੱਲਬਾਤ ਕਰਨ ਆਏ ਇਹਨਾਂ ਦੇ ਨਾਲ ਕੋਈ ਖਾਸ ਵਜ੍ਹਾ ਹੈ ਕੋਈ ਨਹੀਂ ਵਜ੍ਹਾ ਕੋਈ ਨਹੀਂ ਜੀ ਇਹਨਾਂ ਨਾਲ ਅਸੀਂ ਉਹੀ ਮੀਟਿੰਗ ਸਬੰਧੀ ਗੱਲਬਾਤ ਇਹਨਾਂ ਦੀ ਜਿਹੜੀ ਉਹ ਸਬੰ ਇੱਥੇ ਸਰ ਦਾ ਪ੍ਰੋਗਰਾਮ ਕਿੱਥੇ ਸੀਗਾ ਗਰਦਾਸਪੁਰ ਦਾ ਸਰ ਇਹ ਜੀ ਉਹੀ ਇਹਨਾਂ ਨਾਲ ਪੁੱਛਣਾ ਐ ਡਿਸਕਸ਼ਨ ਕਰ ਉਹਨੇ ਜੀ ਉਹੀ ਨਾ ਨਾ ਗੱਲ ਕਰ ਰਹੇ ਨੇ ਵੀ ਇਹਨਾਂ ਦੀ ਕੀ ਮੀਟਿੰਗ ਹੈ ਕਿੱਦਾਂ ਹੈ ਕਿ ਉਹੀ ਅਸੀਂ ਇੱਕ ਵਰਕਆਊਟ ਕਰਨੀ ਤੇ